ਤਾਂ Punjab ਦੇ ਵਿੱਚ ਰਿਕਾਰਡ ਤੋੜ ਗਰਮੀ ਹੈ ਜਿਹੜੀ ਪੈ ਰਹੀ ਹੈ ਤੇ ਲੋਕ ਨੇ ਜਿਹੜੇ ਗਰਮੀ ਤੋਂ ਬਚਣ ਦੇ ਲਈ ਘੁੰਮਣ ਜਾਂਦੇ ਨੇ। ਜੀ ਹਾਂ, ਉਹ ਠੰਡੀਆਂ ਜਗ੍ਹਾ ਤੇ ਘੁੰਮਣ ਜਾਂਦੇ ਨੇ ਤਾਂ ਕਿ ਗਰਮੀ ਤੋਂ ਕੁਝ ਸਮੇਂ ਲਈ ਉਹਨਾਂ ਨੂੰ ਰਾਹਤ ਮਿਲ ਸਕੇ। ਪਰ ਇਸ ਦੇ ਵਿਚਕਾਰ ਇੱਕ ਤਸਵੀਰ ਸਾਹਮਣੇ ਆਈ ਹੈ ਸ਼ਿਮਲੇ ਦੀ। ਜੀ ਹਾਂ, ਦੇਖੋ ਕਿ ਕਿਸ ਤਰੀਕੇ ਦੇ ਨਾਲ ਸ਼ਿਮਲੇ ਦੀ ਬਰਫ਼ਬਾਰੀ ਦੇ ਵਿੱਚ ਹੁਣ ਗੱਡੀਆਂ ਹੀ ਗੱਡੀਆਂ ਨਜ਼ਰ ਆ ਰਹੀਆਂ ਨੇ। ਦੇਖੋ ਕਿਸ ਤਰੀਕੇ ਦੇ ਨਾਲ ਜਿਹੜੇ ਸੈਲਾਨੀ ਨੇ ਆਪਣੇ ਪਰਿਵਾਰਿਕ ਮੈਂਬਰਾਂ ਨਾਲ ਉੱਥੇ ਘੁੰਮਣ ਜਾਂਦੇ ਨੇ ਤਾਂ ਕਿ ਗਰਮੀ ਤੋਂ ਕੁਝ ਸਮੇਂ ਦੇ ਲਈ ਉਹਨਾਂ ਨੂੰ ਰਾਹਤ ਮਿਲ ਸਕੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਹਾੜਾਂ ਦੀ ਬਰਫ਼ਬਾਰੀ ਦੇ ਵਿੱਚ ਗੱਡੀਆਂ ਹੀ ਗੱਡੀਆਂ ਖੜੀਆਂ ਨਜ਼ਰ ਆ ਰਹੀਆਂ ਨੇ, ਜਿਵੇਂ ਕੋਈ ਵੀਆਈਪੀ ਆਇਆ ਹੋਵੇ। ਜੀ ਹਾਂ, ਇੱਕ ਵਾਰ ਤਾਂ ਲੋਕਾਂ ਨੂੰ ਇਸ ਚੀਜ਼ ਦਾ ਭੁਲੇਖਾ ਜ਼ਰੂਰ ਪੈਂਦਾ ਹੈ ਕਿ ਸ਼ਾਇਦ ਪਹਾੜਾਂ ਦੇ ਵਿੱਚ ਘੁੰਮਣ ਕੋਈ ਵੀਆਈਪੀ ਆਇਆ ਹੈ, ਪਰ ਕੋਈ ਵੀਆਈਪੀ ਨਹੀਂ ਹੈ, ਸਗੋਂ ਇਹ ਆਮ ਜਨਤਾ ਹੈ ਜੋ ਗਰਮੀ ਤੋਂ ਪਰੇਸ਼ਾਨ ਹੋ ਕੇ ਪਹਾੜਾਂ ਦੀ ਬਰਫ਼ਬਾਰੀ ਦਾ ਆਨੰਦ ਲੈਣ ਜਾਂਦੀ ਹੈ। ਤਾਂ ਬਿਲਕੁਲ ਇਹ ਤਸਵੀਰਾਂ ਦੇਖੋ ਤੁਸੀਂ ਵੀ। ਤਾਂ ਕੀ ਹੈ ਤੁਹਾਡੀ ਰਾਏ, ਸਾਡੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ ਕਿ ਗਰਮੀਆਂ ਤੋਂ ਰਾਹਤ ਲੈਣ ਦੇ ਲਈ ਜੋ ਸੈਲਾਨੀ ਨੇ ਜਾਂਦੇ ਨੇ, ਜੀ ਹਾਂ, ਬਰਫ਼ਬਾਰੀ ਪਹਾੜਾਂ ਦੇ ਵਿੱਚ ਆਨੰਦ ਲੈਣ ਲਈ ਜਾਂਦੇ ਨੇ, ਕਿ ਉੱਥੋਂ ਦੇ ਲੋਕ ਨੇ ਜਿਹੜੇ ਉਹ ਵੀ ਟ੍ਰੈਫਿਕ ਸਮੱਸਿਆ ਤੋਂ ਜੂਝ ਰਹੇ ਨੇ, ਕਿ ਕਿਸ ਤਰੀਕੇ ਦੇ ਨਾਲ ਇਕੱਠੇ ਜਾਣਾ ਕਿੰਨਾ ਕੁ ਸਹੀ ਹੈ। ਆਪਣੀ ਰਾਏ ਸਾਡੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ। SMZ news bureau report. ਤਾਂ Punjab ਦੇ ਵਿੱਚ ਰਿਕਾਰਡ ਤੋੜ ਗਰਮੀ ਹੈ ਜਿਹੜੀ ਪੈ ਰਹੀ ਹੈ ਤੇ ਲੋਕ ਨੇ ਜਿਹੜੇ ਗਰਮੀ ਤੋਂ ਬਚਣ ਦੇ ਲਈ ਘੁੰਮਣ ਜਾਂਦੇ ਨੇ। ਜੀ ਹਾਂ, ਉਹ ਠੰਡੀਆਂ ਜਗ੍ਹਾ ਤੇ ਘੁੰਮਣ ਜਾਂਦੇ ਨੇ ਤਾਂ ਕਿ ਗਰਮੀ ਤੋਂ ਕੁਝ ਸਮੇਂ ਲਈ ਉਹਨਾਂ ਨੂੰ ਰਾਹਤ ਮਿਲ ਸਕੇ। ਪਰ ਇਸ ਦੇ ਵਿਚਕਾਰ ਇੱਕ ਤਸਵੀਰ ਸਾਹਮਣੇ ਆਈ ਹੈ ਸ਼ਿਮਲੇ ਦੀ। ਜੀ ਹਾਂ, ਦੇਖੋ ਕਿ ਕਿਸ ਤਰੀਕੇ ਦੇ ਨਾਲ ਸ਼ਿਮਲੇ ਦੀ ਬਰਫ਼ਬਾਰੀ ਦੇ ਵਿੱਚ ਹੁਣ ਗੱਡੀਆਂ ਹੀ ਗੱਡੀਆਂ ਨਜ਼ਰ ਆ ਰਹੀਆਂ ਨੇ। ਦੇਖੋ ਕਿਸ ਤਰੀਕੇ ਦੇ ਨਾਲ ਜਿਹੜੇ ਸੈਲਾਨੀ ਨੇ ਆਪਣੇ ਪਰਿਵਾਰਿਕ ਮੈਂਬਰਾਂ ਨਾਲ ਉੱਥੇ ਘੁੰਮਣ ਜਾਂਦੇ ਨੇ ਤਾਂ ਕਿ ਗਰਮੀ ਤੋਂ ਕੁਝ ਸਮੇਂ ਦੇ ਲਈ ਉਹਨਾਂ ਨੂੰ ਰਾਹਤ ਮਿਲ ਸਕੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਹਾੜਾਂ ਦੀ ਬਰਫ਼ਬਾਰੀ ਦੇ ਵਿੱਚ ਗੱਡੀਆਂ ਹੀ ਗੱਡੀਆਂ ਖੜੀਆਂ ਨਜ਼ਰ ਆ ਰਹੀਆਂ ਨੇ, ਜਿਵੇਂ ਕੋਈ ਵੀਆਈਪੀ ਆਇਆ ਹੋਵੇ। ਜੀ ਹਾਂ, ਇੱਕ ਵਾਰ ਤਾਂ ਲੋਕਾਂ ਨੂੰ ਇਸ ਚੀਜ਼ ਦਾ ਭੁਲੇਖਾ ਜ਼ਰੂਰ ਪੈਂਦਾ ਹੈ ਕਿ ਸ਼ਾਇਦ ਪਹਾੜਾਂ ਦੇ ਵਿੱਚ ਘੁੰਮਣ ਕੋਈ ਵੀਆਈਪੀ ਆਇਆ ਹੈ, ਪਰ ਕੋਈ ਵੀਆਈਪੀ ਨਹੀਂ ਹੈ, ਸਗੋਂ ਇਹ ਆਮ ਜਨਤਾ ਹੈ ਜੋ ਗਰਮੀ ਤੋਂ ਪਰੇਸ਼ਾਨ ਹੋ ਕੇ ਪਹਾੜਾਂ ਦੀ ਬਰਫ਼ਬਾਰੀ ਦਾ ਆਨੰਦ ਲੈਣ ਜਾਂਦੀ ਹੈ। ਤਾਂ ਬਿਲਕੁਲ ਇਹ ਤਸਵੀਰਾਂ ਦੇਖੋ ਤੁਸੀਂ ਵੀ। ਤਾਂ ਕੀ ਹੈ ਤੁਹਾਡੀ ਰਾਏ, ਸਾਡੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ ਕਿ ਗਰਮੀਆਂ ਤੋਂ ਰਾਹਤ ਲੈਣ ਦੇ ਲਈ ਜੋ ਸੈਲਾਨੀ ਨੇ ਜਾਂਦੇ ਨੇ, ਜੀ ਹਾਂ, ਬਰਫ਼ਬਾਰੀ ਪਹਾੜਾਂ ਦੇ ਵਿੱਚ ਆਨੰਦ ਲੈਣ ਲਈ ਜਾਂਦੇ ਨੇ, ਕਿ ਉੱਥੋਂ ਦੇ ਲੋਕ ਨੇ ਜਿਹੜੇ ਉਹ ਵੀ ਟ੍ਰੈਫਿਕ ਸਮੱਸਿਆ ਤੋਂ ਜੂਝ ਰਹੇ ਨੇ, ਕਿ ਕਿਸ ਤਰੀਕੇ ਦੇ ਨਾਲ ਇਕੱਠੇ ਜਾਣਾ ਕਿੰਨਾ ਕੁ ਸਹੀ ਹੈ। ਆਪਣੀ ਰਾਏ ਸਾਡੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ। SMZ news bureau report. ਤਾਂ Punjab ਦੇ ਵਿੱਚ ਰਿਕਾਰਡ ਤੋੜ ਗਰਮੀ ਹੈ ਜਿਹੜੀ ਪੈ ਰਹੀ ਹੈ ਤੇ ਲੋਕ ਨੇ ਜਿਹੜੇ ਗਰਮੀ ਤੋਂ ਬਚਣ ਦੇ ਲਈ ਘੁੰਮਣ ਜਾਂਦੇ ਨੇ। ਜੀ ਹਾਂ, ਉਹ ਠੰਡੀਆਂ ਜਗ੍ਹਾ ਤੇ ਘੁੰਮਣ ਜਾਂਦੇ ਨੇ ਤਾਂ ਕਿ ਗਰਮੀ ਤੋਂ ਕੁਝ ਸਮੇਂ ਲਈ ਉਹਨਾਂ ਨੂੰ ਰਾਹਤ ਮਿਲ ਸਕੇ। ਪਰ ਇਸ ਦੇ ਵਿਚਕਾਰ ਇੱਕ ਤਸਵੀਰ ਸਾਹਮਣੇ ਆਈ ਹੈ ਸ਼ਿਮਲੇ ਦੀ। ਜੀ ਹਾਂ, ਦੇਖੋ ਕਿ ਕਿਸ ਤਰੀਕੇ ਦੇ ਨਾਲ ਸ਼ਿਮਲੇ ਦੀ ਬਰਫ਼ਬਾਰੀ ਦੇ ਵਿੱਚ ਹੁਣ ਗੱਡੀਆਂ ਹੀ ਗੱਡੀਆਂ ਨਜ਼ਰ ਆ ਰਹੀਆਂ ਨੇ। ਦੇਖੋ ਕਿਸ ਤਰੀਕੇ ਦੇ ਨਾਲ ਜਿਹੜੇ ਸੈਲਾਨੀ ਨੇ ਆਪਣੇ ਪਰਿਵਾਰਿਕ ਮੈਂਬਰਾਂ ਨਾਲ ਉੱਥੇ ਘੁੰਮਣ ਜਾਂਦੇ ਨੇ ਤਾਂ ਕਿ ਗਰਮੀ ਤੋਂ ਕੁਝ ਸਮੇਂ ਦੇ ਲਈ ਉਹਨਾਂ ਨੂੰ ਰਾਹਤ ਮਿਲ ਸਕੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਹਾੜਾਂ ਦੀ ਬਰਫ਼ਬਾਰੀ ਦੇ ਵਿੱਚ ਗੱਡੀਆਂ ਹੀ ਗੱਡੀਆਂ ਖੜੀਆਂ ਨਜ਼ਰ ਆ ਰਹੀਆਂ ਨੇ, ਜਿਵੇਂ ਕੋਈ ਵੀਆਈਪੀ ਆਇਆ ਹੋਵੇ। ਜੀ ਹਾਂ, ਇੱਕ ਵਾਰ ਤਾਂ ਲੋਕਾਂ ਨੂੰ ਇਸ ਚੀਜ਼ ਦਾ ਭੁਲੇਖਾ ਜ਼ਰੂਰ ਪੈਂਦਾ ਹੈ ਕਿ ਸ਼ਾਇਦ ਪਹਾੜਾਂ ਦੇ ਵਿੱਚ ਘੁੰਮਣ ਕੋਈ ਵੀਆਈਪੀ ਆਇਆ ਹੈ, ਪਰ ਕੋਈ ਵੀਆਈਪੀ ਨਹੀਂ ਹੈ, ਸਗੋਂ ਇਹ ਆਮ ਜਨਤਾ ਹੈ ਜੋ ਗਰਮੀ ਤੋਂ ਪਰੇਸ਼ਾਨ ਹੋ ਕੇ ਪਹਾੜਾਂ ਦੀ ਬਰਫ਼ਬਾਰੀ ਦਾ ਆਨੰਦ ਲੈਣ ਜਾਂਦੀ ਹੈ। ਤਾਂ ਬਿਲਕੁਲ ਇਹ ਤਸਵੀਰਾਂ ਦੇਖੋ ਤੁਸੀਂ ਵੀ, ਤਾਂ ਕੀ ਹੈ ਤੁਹਾਡੀ ਰਾਏ ਸਾਡੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ ਕਿ ਗਰਮੀਆਂ ਤੋਂ ਰਾਹਤ ਲੈਣ ਦੇ ਲਈ ਜੋ ਸੈਲਾਨੀ ਨੇ ਜਾਂਦੇ ਨੇ, ਜੀ ਹਾਂ, ਬਰਫ਼ਬਾਰੀ ਪਹਾੜਾਂ ਦੇ ਵਿੱਚ ਆਨੰਦ ਲੈਣ ਲਈ ਜਾਂਦੇ ਨੇ, ਕਿ ਉੱਥੋਂ ਦੇ ਲੋਕ ਨੇ ਜਿਹੜੇ ਉਹ ਵੀ ਟ੍ਰੈਫਿਕ ਸਮੱਸਿਆ ਤੋਂ ਜੂਝ ਰਹੇ ਨੇ, ਕਿ ਕਿਸ ਤਰੀਕੇ ਦੇ ਨਾਲ ਇਕੱਠੇ ਜਾਣਾ ਕਿੰਨਾ ਕੁ ਸਹੀ ਹੈ। ਆਪਣੀ ਰਾਏ ਸਾਡੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ। SMZ news bureau report.